ਮਾਣਯੋਗ ਕਮਿਸ਼ਨਰ ਕੋਲਿਸ ਅਮਰੀ ਸਰ ਜੀ ਸਰਦਾਰ ਗੁਰਪ੍ਰੀਤ ਸਿੰਘ ਪੁਲਿਸ ਜੀ ਦੇ ਹੁਕਮਾਤ ਦੇ ਮੁਤਾਬਿਕ ਸ਼ਹਿਰ ਦੇ ਵਿੱਚ ਵਕ ਵਕ ਪੁਆਇੰਟਾਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ ਸਾਡਾ ਨਾਕਾ ਥਾਣਾ ਰਣਜੀਤਾ ਵੀਨੋ ਦਾ ਸਟਾਰਬਕ ਦੇ ਵਿੱਚ ਨਾਕਾ ਲੱਗਾ ਹੋਇਆ ਸੀ ਡਿਊਰਿੰਗ ਨਾਕਾਬੰਦੀ ਅਚੇਤੋ ਸਾਹਿਬ ਨੇ ਇੱਕ ਮੋਟਰਸਾਈਕਲ ਰੋਕਿਆ ਜਿਹੜਾ ਤਸਦੀਕ ਕਰਨ ਤੇ ਪਾਇਆ ਗਿਆ ਕਿ ਇਹ ਚੋਰੀ ਦਾ ਕੀਤਾ ਹੋਇਆ ਹੈ ਫਿਰ ਦੋਸ਼ੀ ਜਿਹੜਾ ਦਿਲਬਖ ਸਿੰਘ ਹੈਗਾ ਪਿੰਡ ਕੰਢਿਆਲਾ ਦਾ ਰਹਿਣ ਵਾਲਾ ਤਸੀਨ ਅਜਨਾਲਾ ਦਾ ਰਹਿਣ ਵਾਲਾ ਉਹਨੂੰ ਜਰੂਰ ਪ੍ਰੋਪਰ ਆਪਾਂ ਵੈਰੀਫਾਈ ਵੈਰੀਫਿਕੇਸ਼ਨ ਕੀਤੀ ਤੇ ਇਹਦੀ ਪੁਸ਼ ਗਿਆਸ ਦੇ ਵਿੱਚ ਅਸੀਂ ਮੋਟਰਸਾਈਕਲ ਇੱਕ ਹੋਰ ਰਿਕਵਰ ਕਰ ਲਿਆ ਇਸ ਦੇ ਸਬੰਧ ਵਿੱਚ ਅਸੀਂ ਫਿਰ ਐਫ ਆਈ ਆਰ ਨੰਬਰ 1 ਮਿਤੀ ਮਿਤੀ 8125 ਅੰਡਰ ਸੈਕਸ਼ਨ 303 2 317 2 ਅਸੀਂ ਠਾਨਾ ਰੰਜੀ ਅਵੇਨਿਊ ਦੇ ਵਿੱਚ ਦਰਜ ਕੀਤੀ ਹੈਗੀ ਤੇ ਇਹਦੀ ਪ੍ਰੋਪਰ ਅਹੀਂ ਇਨਵੈਸਟੀਗੇਸ਼ਨ ਦੇ ਵਿੱਚ ਬੜੀ ਡੀਪਲੀ ਜਾਂਦੇ ਹੋਏ ਟੋਟਲ ਹੁਣ ਤੱਕ ਅਸੀਂ 6 ਵਾਈਕਲ ਰਿਕਵਰ ਕਰ ਲਏ ਹੋਏ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵਾਈਕਲ ਰਿਕਵਰ ਕਰਾਂਗੇ ਅਸੀਂ ਤੁਹਾਡੇ ਤੁਹਾਡੇ ਮੀਡੀਆ ਦੇ ਥਰੂ ਅਸੀਂ ਇਹ ਵੀ ਗੱਲ ਤੁਹਾਨੂੰ ਯਕੀਨੀ ਬਣਾਉਣਾ ਹੈ ਕਿ ਜਿਹੜੇ ਮਾਰੇ ਅੰਸਰਾਂ ਦੇ ਖਿਲਾਫ ਮਾਨਯੋਗ ਸੀਪੀ ਸਾਹਿਬ ਜੀ ਨੇ ਸਖਤ ਐਡਰੈਸਾਂ ਇਹਨਾਂ ਦੇ ਉੱਪਰ ਅਸੀਂ ਵੱਧ ਚੜ੍ਹ ਕੇ ਇਹਨਾਂ ਦੇ ਉੱਪਰ ਕੰਮ ਕਰ ਰਹੇ ਹਾਂ